ਬਹੁਤ ਹੀ ਸਤਿਕਾਰਿਤ, ਅੱਜ ਅਸੀਂ ਉਸ ਵਿਸ਼ੇ ਦੀ ਗੱਲ ਕਰ ਰਹੇ ਹਾਂ ਜਿਹੜਾ ਦੇਸ਼ ਦੇ ਲਈ ਬਹੁਤ ਵੱਡਾ ਅਤੇ ਬਹੁਤ ਹੀ ਵੱਡਾ ਤਿਉਹਾਰ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ, ਉਹ ਆ ਵੋਟਰ। ਵੋਟ ਦਾ ਮਹੱਤਵ ਆ ਜਿਹੜਾ, ਉਹ ਸਾਰਿਆਂ ਨੂੰ ਪਤਾ ਹੀ ਆ ਕਿ ਹਰੇਕ ਵੋਟ ਦੀ ਕੀਮਤ ਬਹੁਤ ਜ਼ਰੂਰੀ ਆ, ਜਿਹੜੀ ਕਿ ਇੱਕ ਦੇਸ਼ ਦੀ ਸਰਕਾਰ ਸਾਡਾ ਨੁਮਾਇੰਦਾ ਚੁਣਦੀ ਆ। ਤਾਂ ਮੈਂ ਸਾਰਿਆਂ ਨੂੰ ਹੀ ਅਪੀਲ ਇਹੀ ਕਰ ਰਿਹਾ ਕਿ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਪੈ ਰਹੀਆਂ ਨੇ, ਜਿਹੜੀਆਂ ਕਿ ਲਾਸਟ ਰਾਊਂਡ ਦੇ ਵਿੱਚ, ਸੱਤਵੇਂ ਰਾਊਂਡ ਦੇ ਵਿੱਚ ਪੈਣੀਆਂ ਨੇ। ਤਾਂ ਜੋ ਵੀ ਮੇਰੀ ਇਹ ਵੀਡੀਓ ਦੇਖ ਰਹੇ ਆ, ਕਿਉਂਕਿ ਹਰ ਸਟੇਟ ਦੇ ਵਿੱਚ ਹਰ ਥਾਂ ਦੇ ਉੱਤੇ ਜਿਹੜੀ ਗਿਣਤੀ ਕੀਤੀ ਜਾਂਦੀ ਆ ਕਿ ਕਿੰਨੇ ਪਰਸੈਂਟ ਆ ਜਿਹੜੀ ਵੋਟ ਆ ਉਹ ਪੋਲ ਹੋਈ ਆ, ਤਾਂ ਮੈਂ ਸਾਰੇ ਹੀ ਜੋ ਇਸ ਪੰਜਾਬ ਦੇ ਵਿੱਚ ਭਾਰਤ ਦੇ ਵਾਸੀ ਨੇ, ਜਿਨ੍ਹਾਂ ਨੂੰ ਵੀ ਵੋਟ ਦਾ ਅਧਿਕਾਰ ਮਿਲਿਆ ਹੋਇਆ, ਉਹ ਕਿਸੇ ਵੀ ਪਾਰਟੀ ਨੂੰ, ਜਿਨ੍ਹਾਂ ਨੂੰ ਜਿਹੜੀ ਵੀ ਪਾਰਟੀ ਦੇ ਨਾਲ ਜੁੜਿਆ ਹੋਇਆ ਜਾਂ ਜਿਹੜਾ ਵੀ ਉਮੀਦਵਾਰ ਵਧੀਆ ਲੱਗਦਾ, ਤਾਂ ਉਸ ਨੂੰ ਸਾਨੂੰ ਵੋਟ ਆ ਜਿਹੜੀ ਪੋਲ ਕਰਨੀ ਬਣਦੀ ਆ। ਤਾਂ ਆਈ ਵਾਰ ਜਿਹੜੀ ਵੋਟ ਪੋਲਿੰਗ ਆ ਉਹ ਸੱਠ ਤੋਂ ਸੱਤਰ ਪਰਸੈਂਟ ਹੁੰਦੀ ਆ, ਜਿਹਦੇ ਨਾਲ ਕਈ ਵਾਰ ਅਸੀਂ ਸਰਕਾਰ ਦੇ ਵਿੱਚ ਨੁਕਸ ਕੱਢਦੇ ਹਾਂ ਕਿ ਸਰਕਾਰ ਸਾਡੀ ਇਹੋ ਜਿਹੀ ਬਣ ਗਈ, ਤਾਂ ਜੋ ਤੀਹ ਪਰਸੈਂਟ ਜਾਂ ਚਾਲੀ ਪਰਸੈਂਟ ਰਹਿੰਦੇ ਆ ਨੁਕਸ ਉਹੀ ਕੱਢਦੇ ਆ। ਤਾਂ ਮੈਂ ਸਾਰਿਆਂ ਨੂੰ ਹੀ ਹੱਥ ਜੋੜ ਕੇ ਇਹੀ ਬੇਨਤੀ ਕਰੂੰਗਾ ਕਿ ਇਸ ਵਾਰ ਜਿਹੜੀ ਪੰਜਾਬ ਦੀ ਪੋਲਿੰਗ ਆ ਉਹ ਪੂਰੀ ਹੰਡਰਡ ਪਰਸੈਂਟ ਹੋ ਜੇ, ਤਾਂ ਸਰਕਾਰ ਦੇ ਸਰਕਾਰਾਂ ਦੇ ਵਿੱਚ ਜਾਂ ਉਮੀਦਵਾਰ ਜਿਹੜੇ ਚੁਣਨ ਦੇ ਵਿੱਚ ਤੁਹਾਨੂੰ ਆਪੇ ਪਤਾ ਲੱਗ ਜੂ ਵੀ ਕਿੱਥੇ ਅਣਗਹਿਲੀ ਹੁੰਦੀ ਆ ਜਾਂ ਕਿੱਥੇ ਸਾਡਾ ਵਧੀਆ ਪਣ ਸਾਹਮਣੇ ਆਉਂਦਾ। ਇਹਦੇ ਨਾਲ ਜਦੋਂ ਸੌ ਪਰਸੈਂਟ ਇਲੈਕਸ਼ਨ ਹੋਣੀ ਆ, ਸੌ ਪਰਸੈਂਟ ਵੋਟ ਪੈ ਕੇ ਜਦੋਂ ਉਮੀਦਵਾਰ ਚੁਣਿਆ ਜਾਊਗਾ, ਤਾਂ ਉਹ ਉਮੀਦਵਾਰ ਇੱਕ ਵਧੀਆ ਉਮੀਦਵਾਰ ਸਾਬਤ ਹੋਵੇਗਾ। ਤਾਂ ਮੇਰੀ ਸਾਰਿਆਂ ਨੂੰ ਹੀ ਹੱਥ ਜੋੜ ਕੇ ਬੇਨਤੀ ਆ ਕਿ ਜਿਹਨੂੰ ਵੀ ਵੋਟ ਦਾ ਅਧਿਕਾਰ ਮਿਲਿਆ ਹੋਇਆ, ਉਹ ਜੋ ਵੀ ਆਪਣਾ ਨੁਮਾਇੰਦਾ ਚੁਣਨਾ ਚਾਹੁੰਦਾ, ਤਾਂ ਜੋ ਵੀ ਉਮੀਦਵਾਰ ਖੜ੍ਹੇ ਹੋਏ ਆ ਮੈਦਾਨ ਦੇ ਵਿੱਚ, ਜੋ ਵਧੀਆ ਉਮੀਦਵਾਰ ਉਹਨਾਂ ਨੂੰ ਲੱਗਦਾ, ਤਾਂ ਉਸ ਨੂੰ ਵੋਟ ਪਾ ਕੇ ਇੱਕ ਜੂਨ ਨੂੰ ਆਪਣਾ ਜਿਹੜਾ ਫਰਜ਼, ਦੇਸ਼ ਦੇ ਫਰਜ਼ ਦੇ ਵਿੱਚ ਅਸੀਂ ਵੱਡਾ ਯੋਗਦਾਨ ਪਾਈਏ, ਤਾਂ ਕਿ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਆ ਉਹ ਸਾਡੇ ਲਈ ਵਧੀਆ ਸਾਬਿਤ ਹੋਵੇ। ਬਹੁਤ ਬਹੁਤ ਧੰਨਵਾਦ।